ਸਰ ਤੋਂ ਪਹਿਲੇ ਮੈਂ ਦੱਸਣਾ ਚਾਹਨਾ ਕਿ ਵੀ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਜਿਹੜਾ ਇੰਪਰੂਵਮੈਂਟ ਟਰਸਟ ਦਾ ਆਫਿਸ ਹੈ ਉਹ ਸੀਲ ਕੀਤਾ ਗਿਆ ਇਹਦੇ ਵਿੱਚ ਆਪਾਂ ਜਿਹੜੇ ਇੱਥੇ ਹਾਜ਼ਰ ਐ ਇਸ ਵੇਲੇ ਆਫਸਰਸ ਆ ਉਹਨਾਂ ਬਾਰੇ ਮੈਂ ਦੱਸਣਾ ਚਾਹਨਾ ਮੇਰੇ ਨਾਲ ਜਿਹੜੇ ਨਾਇਬ ਤਹਿਸੀਲਦਾਰ ਸਾਹਿਬ ਆ ਜਿਹੜੇ ਡਿਊਟੀ ਮੈਜਿਸਟਰੇਟ ਲੱਗੇ ਆ ਆਪਣੇ ਰਣਦੀਪ ਸਿੰਘ ਜੀ ਉਹ ਆ ਨਾਲ ਮੇਰੇ ਐਸਚਓ ਡਿਊ ਨੰਬਰ 1 ਨਾਲ ਐਸਡੀਓ ਜਿਹੜੇ ਆਪਣੇ ਇੰਪਰੂਵਮੈਂਟ ਟਰਸਟ ਦੇ ਕੀ ਨਾਮ ਸੁਪਨ ਜੀ ਉਹ ਹੈ ਜੀ ਤੇ ਇਹਦੇ ਵਿੱਚ ਇਸ ਤਰ੍ਹਾਂ ਕਿ ਵੀ ਹਾਈ ਕੋਰਟ ਦੀ ਜਿਹੜੀ ਸਿਵਲ origignal contempt petition ਨੰਬਰ 140 223 ਦੀ ਸੀ ਉਹਦੇ ਵਿੱਚ ਕਮਰਦੀਪ ਸਿੰਘ ਵਰਸਸ ਹਰਬੀਰ ਸਿੰਘ ਇਹ ਜਿਹੜੀ COCP ਚੱਲ ਰਹੀ ਸੀ ਹਾਈ ਕੋਰਟ 'ਚ ਜਿਹਦੇ ਅੰਡਰ 34 225 ਨੂੰ ਮਾਨਯੋਗ ਹਾਈ ਕੋਰਟ ਨੇ ਡਿਸੀਜਨ ਦਿੱਤਾ ਇਸ ਇੰਪਰੂਵਮੈਂਟ ٹرسٹ ਦੀ ਆਫਿਸ ਨੂੰ ਸੀਲ ਕਰਨ ਲਈ ਇਹਦੀ ਡਾਇਰੈਕਸ਼ਨ ਸੀਨੀਅਰ ਸੁਪਰਡੈਂਟ ਆਫ ਪੁਲਿਸ ਪਠਾਨਕੋਨ ਨੂੰ ਦਿੱਤੀ ਗਈ ਸੀ ਤੇ ਫਰਦਰ ਜਿਹੜੀ ਮੈਨੂੰ ਇਹਦੀ ਡਾਇਰੈਕਸ਼ਨ ਮਿਲੀ ਹੈ ਤੇ ਮੈਂ ਖੁਦ ਆਪਣੀ ਪ੍ਰੈਜੈਂਸ ਇੱਥੇ ਇਸ ਇੰਪਰੂਵਮੈਂਟ ਟਰਸਟ ਦੇ ਆਫਿਸ ਨੂੰ ਸੀਲ ਕੀਤਾ ਆਪਣੀ ਮੋਹਰ ਨਾਲ ਤੇ ਫਰਦਰ ਜਦ ਤੱਕ ਕਿ ਹਾਈ ਕੋਰਟ ਦਾ ਆਰਡਰ ਜਾਂ ਇੱਥੇ ਕੋਈ ਫਰਦਰ ਡਾਇਰੈਕਸ਼ਨ ਨਹੀਂ ਆਉਂਦੀ ਇੱਥੇ ਕੋਈ ਵੀ ਵਿਅਕਤੀ ਜਿਹੜਾ ਇਹਦੇ ਅੰਦਰ ਨਹੀਂ ਜਾਊਗਾ ਉੱਤੇ ਪੂਨ ਰੂਪ ਚ ਪਾਬੰਦੀ ਹੈ ਜੀ ਇਸ ਤੋਂ ਇਲਾਵਾ ਜਿਹੜਾ ਇੱਥੋਂ ਦਾ ਮੌਜੂਦਾ ਚੌਕੀਦਾਰਾ ਉਹਨੂੰ ਆਪਾਂ ਹਦਾਇਤ ਕੀਤੀ ਹੈ ਉਹਦੀ ਇੱਥੇ ਬਾਇ ਨੇਮ ਆਪਾਂ ਡਿਊਟੀ ਲਗਾਈ ਹੈ ਕਿ ਉਹ ਇੱਥੇ ਰਹੂਗਾ ਤੇ ਪੁਲਿਸ ਪਾਰਟੀ ਵੀ ਜਿਹੜੀ ਹੈ ਸਚੋ ਨੂੰ ਹਦਾਇਤ ਕੀਤੀ ਗਈ ਹੈ ਕਿ ਇੱਥੇ ਆਊਗੀ ਤੇ ਉਹ ਇਨਸ਼ੋਰ ਕਰੂਗੀ ਕੋਈ ਵੀ ਬੰਦਾ ਇਹਦੇ ਅੰਦਰ ਵਿਦਆਊਟ ਪਰਮਿਸ਼ਨ ਆਫ ਕੰਪੀਟੈਂਟ ਅਥਾਰਟੀ ਆਬਲੀਕ ਦ ਕੋਰਟ ਕੋਈ ਵੀ ਜਿਹੜਾ ਇਹਦੇ ਪ੍ਰੈਮਿਸਿਸ ਦੇ ਅੰਦਰ ਨਹੀਂ ਜਾਊਗਾ